ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ, ਨਵੀਂ ਸਵੇਰ ਦੇ ਵਿੱਚ। ਤੇ ਟਾਈਮ ਹੋ ਗਿਆ ਜੀ ਮਾਰਨਿੰਗ ਦਾ 11:30 ਤੇ ਰਾਤ ਮੈਂ ਸੁੱਤੀ ਸੀ ਜੀ 4 ਵਜੇ ਤੇ ਇਸ ਕਰਕੇ ਮੈਂ ਥੋੜਾ ਲੇਟ ਉੱਠੀ ਸੀ। ਸਵੇਰੇ ਬੱਚੇ ਗਗਨ ਹੁਰਾਂ ਨੇ ਭੇਜਤੇ ਸੀ ਸਕੂਲ, ਗਗਨ ਨੇ, ਪ੍ਰਧਾਨ ਸਾਹਿਬ ਨੇ ਤੇ ਮੰਮੀ ਨੇ, ਹਨਾ। ਤੇ ਫਿਰ ਮੈਂ ਕਿੰਨਾ ਲੇਦਾ ਲੇਟ ਉੱਠੀ ਕਿਉਂਕਿ 4 ਵਜੇ ਸੁੱਤੀ ਸੀ, ਤੁਸੀਂ ਆਪ ਹੀ ਆਈਡੀਆ ਲਾ ਲਓ ਵੀ ਮੈਂ ਅਰਲੀ ਕਿਵੇਂ ਉੱਠ ਸਕਦੀ ਸੀ। ਤੇ ਉਸ ਤੋਂ ਬਾਅਦ ਹੁਣ ਮੈਂ ਉੱਠ ਕੇ ਆਪਣੀ ਬਣਾਈ ਹੋਈ ਚਾਹ, ਵੈਸੇ ਤਾਂ ਮੈਨੂੰ ਅੱਧਾ ਘੰਟਾ ਹੋ ਗਿਆ ਉੱਠੀ ਨੂੰ, 9:30 ਵਜੇ ਮੈਂ ਉੱਠ ਗਈ ਸੀ ਰਾਊਂਡ। ਤੇ ਫਿਰ ਕਾਫੀ ਸਾਰੇ ਬੁਟੀਕ ਵਾਲੇ ਮੈਸੇਜ ਸੀ, ਉਹਨਾਂ ਦਾ ਰਿਪਲਾਈ ਦੇਣਾ ਸੀ, ਉਹ ਦਿੱਤਾ। ਤੇ ਉਸ ਤੋਂ ਬਾਅਦ ਹੁਣ ਮੇਰਾ ਦਿਲ ਕਰ ਰਿਹਾ ਕਿ ਮੈਂ ਥੋੜੀ ਜਿਹੀ ਚਾਹ ਪੀਵਾਂ। ਤੇ ਪ੍ਰਧਾਨ ਸਾਹਿਬ ਸਵੇਰ ਦੇ ਹੀ ਕੋਰੀਅਰ ਜਿਹੜੇ ਨੇ ਬਾਹਰ ਵਾਲੇ, ਫੋਰਨ ਵਾਲੇ, ਉਹ ਲਗਵਾਉਣ ਗਏ ਹੋਏ ਨੇ ਤੇ ਉਹਨਾਂ ਨੂੰ ਹਜੇ ਟਾਈਮ ਲੱਗ ਜਾਣਾ। ਉਹ ਕਹਿੰਦੇ ਮੈਂ ਆਪਣੇ ਕੰਮ ਕਰਦਾ ਫਿਰਦਾ। ਤੇ ਬਾਕੀ ਜਿਹੜੀ ਸਾਡੇ ਕੰਮ ਵਾਲੀ ਭੈਣ ਆ, ਹੈਲਪ ਵਾਲੀ ਭੈਣ ਆ, ਉਹ ਥੋੜਾ ਬਹੁਤਾ ਕੰਮ ਕਰ ਗਈ ਸੀ ਤੇ ਕਿਚਨ ਰਹਿ ਗਿਆ ਸਾਫ਼ ਸੂਫ ਕਰਨ ਵਾਲਾ, ਕਿਉਂਕਿ ਤੁਹਾਨੂੰ ਪਤਾ ਕਿਚਨ ਦੇ ਵਿੱਚ ਸਾਰਾ ਦਿਨ ਹੀ ਕੰਮ ਚੱਲਦਾ ਰਹਿੰਦਾ। ਤੇ ਪਹਿਲਾਂ ਮੈਂ ਚਾਹ ਪੀਵਾਂ। ਇਹ ਹੈ ਮੇਰੀ ਮਾਰਨਿੰਗ ਦੀ ਚਾਹ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ ਕੌਲੀ ਦੇ ਵਿੱਚ, ਮੈਂ ਚਾਹ ਜ਼ਿਆਦਾ ਕੌਲੀ 'ਚ ਹੀ ਲਾਈਕ ਕਰਦੀ ਆ। ਹਾਏ, ਬੜੀ ਗਰਮ ਆ ਕੌਲੀ, ਹੂ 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 ਹੂ, ਹੱਥ ਮੱਚ ਗਿਆ। ਓਹੋ, oh my God, too much hot. ਤੇ ਵਾਕਈ ਬਹੁਤ ਗਰਮ ਸੀ ਚਾਹ, ਗਰਮ ਗਰਮ ਪਾ ਕੇ ਲਿਆਂਦੀ ਮੈਂ। ਤੇ ਹੁਣ ਆਪਾਂ ਬੈਠ ਕੇ ਆਰਾਮ ਨਾਲ ਚਾਹ ਪੀਵਾਂਗੇ। ਤੇ ਸਾਰੇ ਘਰ ਦੀ ਸਫਾਈ ਉਹ ਕਰ ਗਈ, ਸਿਰਫ ਮੇਰੇ ਰੂਮ ਦੀ ਸਫਾਈ ਨਹੀਂ ਕਰਕੇ ਗਈ। ਕਹਿੰਦੀ ਤੂੰ ਸੁੱਤੀ ਪਈ ਹੈ, ਮੈਂ ਨਹੀਂ ਤੇਰੇ ਰੂਮ ਦੀ ਸਫਾਈ ਕਰਨੀ। ਤੇ ਫਟਾਫਟ ਹੁਣ ਆਪਾਂ ਚਾਹ ਪੀ ਕੇ, ਕਹੋਗੇ ਕਿ ਤੂੰ ਆਪਣੀ ਨੋਜ਼ ਤੇ ਕੀ ਲਾਇਆ ਹੋਇਆ, ਤੇ ਮੇਰੇ ਨਾ ਆਹ ਜਿਵੇਂ ਪਸੀਨਾ ਆਉਣ ਨਾਲ ਨਾ ਇੱਥੋਂ ਸਾਰੀ ਸਕਿਨ ਜਿਹੜੀ ਬਹੁਤ ਹੀ ਖਰਾਬ ਹੋ ਰਹੀ ਹੈ। ਤੇ ਉਹਦੇ ਨਾਲ ਬੜਾ ਹੀ ਮੈਨੂੰ ਨਾ ਅਲਰਜੀ, ਜਿਵੇਂ ਅਲਰਜੀ ਨਹੀਂ ਹੁੰਦੀ, ਅਲਰਜੀ ਹੋਈ ਪਈ ਹੈ, ਕਿਉਂਕਿ ਜਦੋਂ ਪਸੀਨਾ ਆਉਂਦਾ ਤੇ ਬੜੀ ਜਲਣ ਹੁੰਦੀ। ਤੇ ਇਸ ਕਰਕੇ ਮੈਂ ਰਾਤ ਦਾ ਨਾ ਪਾਊਡਰ ਲਾਇਆ ਹੋਇਆ। ਤੇ ਮੈਨੂੰ ਲੱਗਦਾ ਕਿ ਮੇਰੀ ਜਿਹੜੀ ਸਪੈਕਸ ਹੈ ਨਾ, ਇਹਦੀ ਆਹ ਜਿਹੜੀ ਚੀਜ਼ ਹੈ ਨਾ, ਇਹ ਘਸ ਜੇ ਗਈ ਹੈ। ਤੇ ਅਗਰ ਟਾਈਮ ਮਿਲਿਆ ਅੱਜ ਆਪਣੇ ਵਾਸਤੇ ਮੈਨੂੰ, ਤੇ ਮੈਂ ਆਪਣੇ ਲਈ ਨਵੀਂ ਸਪੈਕਸ ਜਿਹੜੀ ਉਹ ਬਣਵਾ ਕੇ ਲਿਆਉਣੀ, ਜਿਹੜੀ ਸੌਫਟ ਆ ਵਾਲੇ ਜਿਹੜੇ ਕਲਿੱਪ ਜਿਹੜੀ ਇਹ ਸੌਫਟ ਪਵਾ ਕੇ ਲਿਆਵਾਂਗੀ। ਕਿਉਂਕਿ ਜਦੋਂ ਬਾਹਰ ਧੁੱਪ 'ਚ ਜਾਂਦੀ ਹਾਂ ਸਕੂਟੀ ਤੇ ਤਾਂ ਬਹੁਤ ਯਾਨੀ ਕਿ ਇੱਕ ਤਾਂ ਹੁੰਦਾ ਜਿਵੇਂ ਮਿੱਟੀ ਹੋ ਗਈ, ਡਸਟ ਵਗੈਰਾ ਹੋ ਗਈ, ਉਹ ਫੇਸ ਤੇ ਪੈਂਦੀ ਹੈ। ਕੁਛ ਆਪਾਂ ਜਿਵੇਂ ਘਰੋਂ ਸਨਸਕ੍ਰੀਨ ਲਗਾਈ ਹੁੰਦੀ, ਉਸ ਵਿੱਚ ਮਿਕਸ ਹੋ ਜਾਂਦੀ ਰੇਤਾ, ਜਿਵੇਂ ਮਿੱਟੀ ਤੇ ਵਿੱਚ ਕਰੀਮ ਵਿੱਚ ਮਿਕਸ ਹੋ ਜਾਂਦੀ, ਤਾਂ ਫਿਰ ਬੜੀ ਆਹ ਚੀਜ਼ ਦੇ ਵਿੱਚ ਨਾ ਬੜੀ ਪ੍ਰੋਬਲਮ ਆਉਂਦੀ ਮੈਨੂੰ। ਹੁਣ ਰਾਤ ਦਾ ਮੈਂ ਇਹ ਬਿਨਾਂ ਐਨਕ ਤੋਂ ਮੈਂ ਕੰਮ ਨਹੀਂ ਕਰ ਸਕਦੀ। ਤੇ ਐਨਕ ਜਦੋਂ ਲਾਨੀ ਆ ਤੇ ਆਹ ਦੇਖੋ ਜਦੋਂ ਸਲਿੱਪ ਹੁੰਦੀ ਨੀਚੇ ਤੇ ਨਾਲ ਹੀ ਆਹ ਸਕਿਨ ਜਿਹੜੀ ਇੱਥੋਂ ਇੰਨੀ ਜਲਣ ਹੋ ਰਹੀ, ਤੇ ਉਹ ਪਾਊਡਰ ਵੀ ਲਾਇਆ ਪਰ ਕੋਈ ਮੈਨੂੰ ਫਰਕ ਨਹੀਂ ਪੈ ਰਿਹਾ। ਤੇ ਬਾਕੀ ਦੇਖਦੇ ਆ, ਆਪਣੇ ਵਾਸਤੇ ਟਾਈਮ ਬਹੁਤ ਘੱਟ ਹੈ, ਸਾਰਾ ਦਿਨ ਇਦਾਂ ਹੀ ਕੰਮ ਕਾਰਾਂ 'ਚ ਨਿਕਲ ਜਾਂਦਾ। ਤੇ ਹੁਣ ਮੇਰਾ ਇਹ ਮਾਰਨਿੰਗ ਜਿਹੜੀ ਮੇਰੀ ਸ਼ੁਰੂ ਹੋਈ ਅਰਾਊਂਡ 11:30 ਵਜੇ। ਹੁਣ ਮੈਂ ਫਟਾਫਟ ਚਾਹ ਪੀ ਕੇ ਆਪਣਾ ਫਰੈਸ਼ ਹੋ ਕੇ ਆਪਣਾ ਜਿਹੜੇ ਵੀ ਕੰਮ ਕਰਨੇ ਨੇ ਬੁਟੀਕ ਦੇ, ਜਿਹੜੇ ਲੋਕਲ ਕੋਰੀਅਰ ਭੇਜਣੇ ਨੇ, ਉਹ ਕੱਢਦੇ ਆਪਾਂ। ਬਾਕੀ ਪ੍ਰਧਾਨ ਸਾਹਿਬ ਗਏ ਹੋਏ ਨੇ, ਆਉਂਦੇ ਨੇ, ਸਾਨੂੰ ਉਹ ਕੀ ਅਪਡੇਟ ਦਿੰਦੇ ਨੇ। ਬਣੇ ਰਹੋ ਵਲੌਗ ਦੇ ਵਿੱਚ। ਅਗਰ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਜ਼ਰੂਰ ਕਰਿਆ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਤੇ ਥੋੜਾ ਜਿਹਾ ਇੱਥੋਂ ਜਿਹੜੇ ਕੱਪੜੇ ਨੇ ਉਹ ਘੱਟ ਹੋਏ ਨੇ, ਕਿਉਂਕਿ ਕੋਰੀਅਰ ਚਲੇ ਗਏ ਅੱਜ, ਘੱਟੋ ਘੱਟ 4-5 ਕੋਰੀਅਰ ਚਲੇ ਗਏ ਨੇ। ਤੇ ਥੋੜਾ ਜਿਹਾ ਬੈੱਡ ਨੂੰ ਸਾਹ ਆਇਆ। ਕੁਲਿੰਦਰ ਰੋਜ਼ ਮੈਨੂੰ ਬੋਲਦਾ ਰਹਿੰਦਾ, ਖਲਾਰਾ ਪਾਇਆ, ਖਲਾਰਾ ਪਾਇਆ, ਤੂੰ ਉਧਰ ਬੁਟੀਕ 'ਚ ਵੀ ਖਲਾਰਾ ਪਾ ਰੱਖਿਆ, ਇੱਧਰ ਵੀ ਪਾ ਰੱਖਿਆ ਹਨਾ। ਤੇ ਇਹਨੂੰ ਖਲਾਰਾ ਨਹੀਂ ਕਹਿੰਦੇ ਜੀ, ਇਹ ਸਾਡਾ ਕੰਮਕਾਰ ਹੈ, ਸਾਡਾ ਰੁਜ਼ਗਾਰ ਹੈ ਹਨਾ। ਇਹ ਤੇ ਬੜਾ ਵਧੀਆ ਲੱਗਦਾ ਮੈਨੂੰ ਕੰਮ ਕਰਕੇ। ਤੇ ਗਾਇਜ਼, ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦੀ। ਮੈਨੂੰ ਘੱਟੋ ਘੱਟ ਮੰਮੀ ਨਾਲ 20 ਦਿਨ ਹੋ ਗਏ ਗੱਲ ਕੀਤੇ ਨੂੰ, ਆਪਣੀ ਮੰਮੀ ਨਾਲ, ਪੇਕਿਆਂ ਵਾਲੀ ਮੰਮੀ ਨਾਲ। ਤੇ ਹੁਣ ਮੈਨੂੰ ਛਿੱਤਰ ਪੈਣ ਦਾ ਪੂਰਾ ਪੂਰਾ ਪ੍ਰੋਗਰਾਮ ਬਣਿਆ ਹੋਇਆ। ਤੇ ਹੁਣ ਮੈਂ ਗੱਲ ਕਰਾਂ ਪਹਿਲਾਂ ਮੰਮੀ ਨਾਲ। ਤੇ ਆਹ ਦੇਖੋ, ਆਪਾਂ ਬਲੌਕ ਪ੍ਰਿੰਟ ਤੇ ਆਪਣੇ ਸੂਟ ਰੈਡੀ ਹੋ ਕੇ ਆਏ ਨੇ ਤੇ ਬਲੌਕ ਪ੍ਰਿੰਟ ਵੀ ਆਪਾਂ ਕਰਵਾਉਂਦੇ ਆ। ਬਹੁਤ ਹੀ ਪਿਆਰਾ ਜਿਹਾ ਬਲੌਕ ਪ੍ਰਿੰਟ ਹੈ। ਆਪਾਂ ਨੈਚੁਰਲ ਕਰੇਪ ਦੇ ਉੱਪਰ ਸਾਰੇ ਸੂਟ ਰੈਡੀ ਕੀਤੇ ਨੇ। ਤੇ ਇਸ ਤਰ੍ਹਾਂ ਰਹੇਗਾ ਜੀ ਇਹ ਵਾਲਾ। ਇਹ ਸਾਡਾ ਡਿਜ਼ਾਈਨ, ਦੋਨੋਂ ਡਿਜ਼ਾਈਨ ਸਾਡੇ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੇ ਨੇ। ਤੇ ਇੱਕ ਆਪਾਂ ਜਿੰਨੇ ਡਿਜ਼ਾਈਨ ਆਪਾਂ ਰੈਡੀ ਕੀਤੇ ਨੇ ਨਾ, ਮੋਸਟਲੀ ਆਪਣੇ ਜਿਹੜੇ ਨੇ ਬਲੌਕ ਪ੍ਰਿੰਟ ਦੇ ਸਾਰੇ ਆਪਣੇ ਡਿਜ਼ਾਈਨ ਜਿਹੜੇ ਨੇ ਕਾਫੀ ਵਾਰ ਰਿਪੀਟ ਹੋ ਚੁੱਕੇ ਨੇ। ਤੇ ਇੱਕ ਸੂਟ ਆਪਣਾ ਇਹ ਵਾਲਾ, ਇਹ ਆਪਾਂ ਇਹਦੇ ਬਲੈਕ ਤੇ ਨਾ ਉੱਪਰ ਆਪਾਂ ਨੇ ਮਿਲਕੀ ਜਿਹਾ ਕਲਰ ਐਡ ਕੀਤਾ। ਨਾ ਤਾਂ ਇਹ ਪੀਚ ਹੈ, ਨਾ ਪਿੰਕ ਹੈ, ਨਾ ਹੀ ਇਹ ਆਫ ਵਾਈਟ, ਬੜਾ ਹੀ ਪਿਆਰਾ ਮਿਲਕੀ ਜਿਹੀ ਸ਼ੇਡ ਹੈ ਇਹ। ਤੇ ਇਹ ਆਪਣੇ ਸਾਰੇ ਸੂਟ ਕੱਲ੍ਹ ਹੀ ਰੈਡੀ ਹੋ ਕੇ ਆਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਦੇਖਦੇ ਹਾਂ ਵੀ ਕਿਹਨਾਂ ਕਿਹਨਾਂ ਦੇ ਸੂਟ ਨੇ, ਉਹਨਾਂ ਦੇ ਉੱਪਰ ਸਟੈਪਲਰ ਲਗਾ ਕੇ, ਸੌਰੀ, ਸਲਿੱਪਾਂ ਲਗਾਉਂਦੇ ਆ ਵੀ ਕਿਹਨਾਂ ਕਿਹਨਾਂ ਸੂਟ ਨੇ। ਪਹਿਲਾਂ ਮੈਂ ਮੰਮੀ ਨਾਲ ਗੱਲ ਕਰ ਲਾਂ, ਕਿਉਂਕਿ ਅੱਜ ਬਹੁਤ ਦਿਲ ਕਰਨਾ ਮੰਮੀ ਨਾਲ ਗੱਲ ਕਰਨ ਨੂੰ। ਮਾਵਾਂ ਮਾਵਾਂ ਹੁੰਦੀਆਂ ਨੇ ਨਾ, ਮਾਵਾਂ ਠੰਡੀਆਂ ਛਾਵਾਂ। ਕੋਈ ਨਾ, ਪਹਿਲਾਂ ਗਾਲਾਂ ਖਾ ਲਾਂਗੇ, ਫਿਰ ਆਪਾਂ ਅੱਗੇ ਗੱਲ ਸ਼ੁਰੂ ਕਰ ਲਾਂਗੇ। ਤੇ ਬੱਦਲ ਬਾਬਿਓ ਫੁੱਲ ਚੜ੍ਹ ਕੇ ਆ ਗਿਆ ਤੇ ਥੋੜਾ ਜਿਹਾ ਲੰਘ ਵੀ ਗਿਆ ਤੇ ਮੈਂ ਅੰਦਰ ਹੀ ਬਹਿ ਗਈ ਹਨਾ। ਤੇ ਬਾਕੀ ਸਾਡੇ ਪ੍ਰਧਾਨ ਸਾਹਿਬ ਜੀ, ਤੁਹਾਨੂੰ ਪਤਾ ਸਵੇਰ ਦੇ ਗਏ, ਏ ਬਸ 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 ਬਸ, ਤੇ ਗਏ ਸੀ ਤੇ ਹੁਣ ਆਏ ਆ ਵਾਪਸ ਵਿਚਾਰੇ। ਤੇ ਹੁਣ ਫੇਰ ਮੈਂ ਅੱਗੋਂ ਕੰਮ ਤਿਆਰ ਕਰ ਰੱਖਿਆ ਜਾਣ ਵਾਸਤੇ ਵੀ ਆਪਾਂ ਫੇਰ ਬਾਜ਼ਾਰ ਜਾਣਾ, ਕਿਉਂ ਕੁਝ ਕੱਪੜੇ ਡਾਈ ਵਾਸਤੇ ਦੇਣੇ ਨੇ, ਕੁਝ ਹੋਰ, ਕੁਝ ਸੂਟ ਸਾਡੇ ਨੇ ਸਿਲਾਈ ਵਾਸਤੇ। ਹਾਂਜੀ, ਕਿੱਦਾਂ ਪ੍ਰਧਾਨ ਸਾਹਿਬ, ਓਕੇ ਹੋ?
ਵਧੀਆ ਵਧੀਆ, ਲੈ ਫੜੋ ਸਮਾਨ ਤੁਹਾਡਾ।
ਹਾਏ, ਮੈਂ ਕੁਝ ਖਾਣ ਨੂੰ ਲਿਆ ਮੈਨੂੰ।
ਤੂੰ ਫੜ ਤਾਂ ਹੀ, ਮੈਂ ਗਰਮੀ ਲੱਗ ਰਹੀ ਹੈ ਯਾਰ ਗੱਡੀ 'ਚ। ਲੈ ਫੜ, ਆਈਂ ਫੜ ਲਾ।
ਓਹੋ, ਗੱਡੀ 'ਚ ਗਰਮੀ ਲੱਗ ਰਹੀ ਪ੍ਰਧਾਨ ਸਾਨੂੰ। ਇਹ 'ਚ ਕੀ ਜਾਨੂੰ? ਓ ਮਾਈ ਗॉड, ਟੂ ਮੱਚ ਸਮਾਨ ਹੈ। ਤੇ ਵੈਸੇ ਮੈਂ ਕੱਪੜੇ ਅੰਦਰ ਰੱਖਤੇ ਤਾਰਾਂ ਤੋਂ ਲਾਹ ਕੇ, ਮੈਂ ਕਿਹਾ ਕਿਤੇ ਮੀਂਹ ਨਾ ਆ ਜਾਏ, ਤੇ ਹੁਣ ਤਰ੍ਹਾਂ ਮੀਂਹ ਲੰਘ ਲੁੰਘ ਗਿਆ। ਤੇ ਵੈਸੇ ਮੀਂਹ ਨਾ ਹੀ ਆਵੇ, ਕਿਉਂਕਿ ਕੰਮ ਬੜਾ ਖਰਾਬ ਹੁੰਦਾ, ਲੇਟ ਬੜਾ ਹੁੰਦਾ ਕੰਮ, ਜਿਹੜੀ ਮੇਨ ਗੱਲ ਹੈ ਡਾਈ ਡੂਈ ਦਾ। ਤੇ ਚਲੋ, ਹੁਣ ਮੈਂ ਰੋਟੀ ਨਹੀਂ ਖਾਧੀ ਸਵੇਰ ਦੀ, ਟਾਈਮ ਹੋ ਗਿਆ ਅਰਾਊਂਡ 12:30 ਵਜੇ ਦਾ। ਤੇ ਪਹਿਲਾਂ ਮੈਂ ਆਪਣੇ ਆਹ ਕੱਪੜੇ ਦੇਖ ਲਾਂ ਤੇ ਫਿਰ ਮੈਂ ਰੋਟੀ ਬਣਾਉਣੀ ਆ। ਹਾਂਜੀ।
ਹਾਂਜੀ।
ਮੈਂ ਕੱਪੜੇ ਦੇਖਾਂ ਫਟਾਫਟ, ਦੇਖੋ, ਫੜੋ। ਓਕੇ, ਓ ਮਾਈ ਗॉड, ਮੇਰਾ ਸੂਟ ਆ ਗਿਆ। ਬੜਾ ਹੈਵੀ ਲੱਗਣ ਡਿਆ ਅੰਦਰ। ਹਾਂ, ਲਓ ਜੀ, ਮੇਰਾ ਸੂਟ ਬਣ ਕੇ ਆ ਗਿਆ ਨਵਾਂ। ਤੇ ਬਾਕੀ ਆਪਣਾ ਸਮਾਨ ਥੋੜਾ ਬਹੁਤਾ ਅਸੀਂ ਇੱਧਰ ਉੱਧਰ ਫੜ ਕੇ ਲਿਆਉਣਾ ਸੀ, ਉਹ ਲਿਆਂਦਾ ਸਾਡੇ ਪ੍ਰਧਾਨ ਸਾਹਿਬ ਨੇ। ਪਹਿਲਾਂ ਆਪਾਂ ਚੈੱਕ ਕਰ ਲਈਏ ਵੀ ਕੀ ਆਇਆ ਹੋਇਆ ਫੜ ਕੇ।
ਓ ਮਾਈ ਗॉड, ਗਗਨ ਨਾਲ ਸੂਟ ਬਣ ਕੇ ਆ ਗਿਆ। ਤੇ ਗਗਨ ਤੇ ਸੋਨੂ ਤੇ ਮੇਰਾ ਤਿੰਨਾਂ ਦਾ ਜਿਹੜਾ ਡਿਜ਼ਾਈਨ ਆਪਾਂ ਰੈਡੀ ਕੀਤਾ ਸੀ ਤੀਆਂ ਵਾਸਤੇ, ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਆ ਉਹ ਅੱਜ ਕੱਲ, ਤੇ ਕਾਫੀ ਸੂਟ ਆਪਾਂ ਰੈਡੀ ਕਰ ਚੁੱਕੇ ਆ। ਲਓ ਜੀ, ਗਗਨ ਨਾਲ ਦਾ ਬਣ ਕੇ ਆ ਗਿਆ, ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਬਣਿਆ ਹੋਇਆ। ਤੇ ਇਸ ਤਰ੍ਹਾਂ ਵੀ ਨੈਕ ਔਰ ਹੈਵੀ ਬਾਜ਼ੂ ਬਣੀ ਹੋਈ ਇਹਦੀ। ਲਓ, ਆਹ ਸੂਟ ਹੋ ਗਿਆ ਪੀਸ ਰੈਡੀ। ਓਕੇ, ਆਹ ਕੀ ਹੋਇਆ ਹੋਇਆ ਇਹਦੇ ਵਿੱਚ? ਕੱਪੜੇ ਹੋਰ ਵੀ ਡਾਈ ਵਾਲੇ ਕੱਢੇ ਪਏ ਸੀ, ਮੈਂ ਉਹ ਫੜਾਉਣੇ ਨੇ। ਚਲੋ ਦੇਖਦੇ ਹਾਂ ਕੀ ਬਣਦਾ। ਚਲੋ, ਰੋਟੀ ਖਾਧੀ ਤੁਸੀਂ ਸਵੇਰ ਦੀ ਕਿ ਨਹੀਂ?
ਨਾ, ਕੁਛ ਨਹੀਂ ਖਾਧਾ, ਕੁਛ ਨਹੀਂ ਖਾਧਾ।
ਹੈ? ਕਿਉਂ ਨਹੀਂ ਖਾਧਾ ਤੁਸੀਂ?
ਮੈਂ ਖਾਣਾ ਹੁਣ ਮੈਂ।
ਮੰਮੀ ਨੇ ਬਣਾ ਕੇ ਦਿੱਤੀ ਤੁਹਾਨੂੰ ਰੋਟੀ, ਖਾ ਤਾਂ ਜਾਂਦੇ।
ਬਣਾਈ ਤਾਂ ਹੈਗੀ ਸੀ, ਮੈਂ ਲੇਟ ਹੋ ਰਿਹਾ ਸੀ, ਮੈਂ ਚੱਲ ਪਹਿਲਾਂ ਬੱਚਿਆਂ ਨੂੰ ਟਿਫਨ ਦੇ ਆਵਾਂ।
ਹੋ ਗਏ ਕੋਰੀਅਰ? ਗਗਨ ਨੂੰ ਟਿਫਨ ਦੇਤਾ ਸੀ?
ਸਭ ਨੂੰ ਦੇ ਦਿੱਤਾ, ਤਿੰਨਾਂ ਨੂੰ, ਬੱਚਿਆਂ ਨੂੰ ਵੀ।
ਪੱਕਾ? ਗਗਨ ਨੂੰ ਵੀ ਦਿੱਤਾ? ਚਲੋ ਠੀਕ ਹੈ, ਮੈਨੂੰ ਟੈਨਸ਼ਨ ਪੈ ਗਈ, ਮੈਂ ਕਿਤੇ ਗਗਨ ਦਾ ਟਿਫਨ ਭੁੱਲ ਤਾਂ ਨਹੀਂ ਗਏ ਹੈਗੇ, ਕਿਤੇ ਵਿਚਾਰੀ ਉਹ ਭੁੱਖੀ ਮਰ ਗਈ ਹੋਵੇ। ਹਾਏ, ਮੇਰਾ ਸੂਟ ਬੜਾ ਸੋਹਣਾ ਲੱਗ ਰਿਹਾ, ਮੈਂ ਪਾ ਕੇ ਦੇਖਾਂ।
ਜੇ ਜਾਣਾ ਉਦੋਂ ਪਾਈ, ਹੁਣ ਕੀ ਕਰਨਾ ਪਾ ਕੇ।
ਟਰਾਈ ਤਾਂ ਕਰ ਲਈ ਕਿ ਫਿਟਿੰਗ ਫੁਟਿੰਗ ਸੈੱਟ ਹੈ ਕਿ ਨਹੀਂ?
ਕੋਈ ਗੱਲ ਨਹੀਂ, ਸ਼ਾਮ ਨੂੰ ਟਰਾਈ ਕਰ ਲਈ ਜਦੋਂ ਜਾਣਾ ਹੋਇਆ।
ਓ ਮਾਈ ਗॉड, ਹਾਏ, ਮੈਂ ਏਡੀ ਮੋਟੀ ਹੋ ਗਈ। ਹੂੰ ਹੈ ਕੁੰਦਰ?
ਕੀ ਪਤਾ।
ਮਰ ਜਾਓ ਕਿਤੇ, ਘੇਰਾ ਹੀ ਬੜਾ ਵੱਡਾ ਕਰ ਛੱਡਿਆ ਏ। ਸੋਹਣਾ ਬਣਿਆ ਨਾ?
ਹੂੰ।
ਲਓ ਜੀ। ਮੈਂ ਪਾ ਕੇ ਦੇਖਦੀ ਆ ਵੀ ਕਿੱਦਾਂ ਦਾ ਬਣਿਆ। ਹਜੇ ਨਹੀਂ, ਪਰ ਪਹਿਲਾਂ ਮੈਂ ਰੋਟੀ ਖਾ ਲਾਂ, ਪ੍ਰਧਾਨ ਸਾਹਿਬ ਨੂੰ ਰੋਟੀ ਖਵਾ ਲਾਂ, ਵਿਚਾਰੇ ਭੁੱਖੇ ਭਾਣੇ ਗਏ ਆ ਸਵੇਰ ਦੇ, ਤੇ ਮੈਂ ਵੀ ਨਹੀਂ ਖਾਧੀ ਰੋਟੀ ਅੱਜ। ਤੂੰ ਹੀ ਨਹੀਂ ਖਾਧੀ ਤੇ ਮੈਂ ਵੀ ਨਹੀਂ ਖਾਧੀ ਹੈਗੀ।
ਅੱਛਾ,
ਹਾਂ, ਮੈਨੂੰ ਐ ਸੀ ਵੀ ਮੇਰੀ ਜਾਨ ਨੇ ਰੋਟੀ ਨਹੀਂ ਖਾਧੀ ਤੇ ਮੈਂ ਵੀ ਨਹੀਂ ਖਾਣੀ।
ਚਲੋ ਆਪਾਂ ਖਾਈਏ ਰੋਟੀ।
ਆਏ ਰੋਟੀ ਰੋਟੀ ਰੋਟੀ। ਭਾਈ ਯਾਰ, ਦਹੀਂ ਨਹੀਂ ਜੰਮਿਆ ਹੈਗਾ ਰਾਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਨਵੇਂ ਵਲੌਗ 'ਚ ਤਾਂ ਮੈਂ ਨਵਾਂ ਸੂਟ ਵੀ ਪਾਇਆ ਅੱਜ, ਨਵਾਂ ਵਲੌਗ ਤੇ ਨਵਾਂ ਸੂਟ। ਤੇ ਇਹ ਪ੍ਰਧਾਨ ਸਾਹਿਬ ਨੇ ਕਹਿੰਦੇ ਪਿਛਲੀ ਵਾਰ ਗੱਡੀ 'ਚ ਕਹਿ ਰਹੇ ਸੀ ਨਾ ਵੀ ਤੁਹਾਨੂੰ ਇੱਕ ਸੂਟ ਸਾਲ ਬਾਅਦ, 6 ਮਹੀਨੇ ਬਾਅਦ ਵੀ ਲੈਣਾ ਚਾਹੀਦਾ। ਤੇ ਇੱਕ ਦੀਦੀ ਦਾ ਕਮੈਂਟ ਆਇਆ ਸੀ, ਕਹਿੰਦੇ ਪ੍ਰਧਾਨ ਸਾਹਿਬ ਦਾ ਟੈਗ ਹੀ ਕਰਾ ਦੇਣ ਲੱਗੇ ਸਾਨੂੰ ਵੀ ਇਹ ਕਦੀ ਵੀ ਨਹੀਂ ਹੋ ਸਕਦਾ ਕਿ ਸਾਲ ਬਾਅਦ, 6 ਮਹੀਨੇ ਬਾਅਦ ਇੱਕ ਸੂਟ, ਇਹ ਹੋ ਨਹੀਂ ਸਕਤਾ। ਗਾਣਾ ਸੁਣਿਆ ਸੀ ਨਾ, ਇਹ ਹੋ ਨਹੀਂ ਸਕਤਾ।
ਕਿਉਂ ਨਹੀਂ ਹੋ ਸਕਦਾ? ਜਦੋਂ ਬੰਦੇ ਦਾ ਹੋ ਸਕਦਾ ਹੈ।
ਤੁਹਾਡੀ ਗੱਲ ਹੋਰ ਹੈ, ਸਾਡੀ ਗੱਲ ਹੋਰ ਹੈ। ਹਾਂ, ਸਾਡੀ ਗੱਲ ਹੋ ਗਈ, ਅਸੀਂ ਤਾਂ ਵੀ ਯਾਨੀ ਕਿ ਜਿਹੜੀ ਸਾਡੀ ਪਰਸਨੈਲਿਟੀ ਉਹਨੂੰ ਆਪਾਂ ਉਹ ਕਰਦੇ ਆ ਵੀ ਤੁਹਾਡੀ ਪਰਸਨੈਲਿਟੀ ਸਿੰਪਲ ਕੱਪੜਿਆਂ 'ਚ ਬਣ ਜਾਂਦੀ, ਸਾਨੂੰ ਥੋੜਾ ਜਿਹਾ ਲਿਸ਼ਕ ਪੁਸ਼ਕ ਕਰਨਾ ਪੈਂਦਾ, ਠੀਕ ਹੈ ਨਾ?
ਕਿਉਂ ਹੋ ਤੁਹਾਡੀ ਗੱਲ ਕਿਉਂ ਹੋਰ ਹੈ? ਅੱਛਾ, ਸਾਡੀ ਕੋਈ ਪਰਸਨੈਲਿਟੀ ਨਹੀਂ ਹੈਗੀ ਹੈ। ਹਾਂ,
ਤੇ
ਨਹੀਂ, ਸਾਨੂੰ ਤਾਂ ਤੁਸੀਂ ਸਿੰਪਲ ਹੀ ਠੀਕ ਲੱਗਦੇ ਹੋ।
ਤੁਹਾਨੂੰ ਥੋੜੀ, ਤੁਹਾਨੂੰ ਦਿਖਾਉਣਾ ਥੋੜੀ ਕਰਦੇ ਆਪਾਂ, ਆਪਣੇ ਮਨ ਦੀ ਸੈਟੀਸਫੈਕਸ਼ਨ ਲਈ ਕਰਦੇ ਆ ਇਹ ਚੀਜ਼ਾਂ।
ਅੱਛਾ,
ਤੇ ਟਾਈਮ ਹੋ ਗਿਆ 10:45 ਵਜੇ ਦਾ ਤੇ ਆਪਾਂ ਸਿੱਧਾ ਬੈੱਡ ਤੋਂ ਉੱਠੇ, ਮੇਰੇ ਵਰਗੇ ਕਈ ਜਿਹੜੇ ਕਹਿੰਦੇ ਨੇ ਕਿ ਦਲਿੱਦਰੀ ਬੰਦੇ, ਤੇ ਉੱਠ ਕੇ ਨਹਾ ਨੂਹ ਕੇ ਫਰੈਸ਼ ਹੋ ਗਏ ਤੇ ਥੋੜੇ ਜਿਹੇ ਕੰਮ ਨੇ ਬਾਜ਼ਾਰ ਵਾਲੇ, ਅੱਜ ਸੋਚਿਆ ਕਿ ਸੁਨੇਹਾ ਨਿਬੇੜ ਆਈਏ।
ਦਲਿੱਦਰ ਬੰਦੇ।
ਤੇ ਮੈਂ ਰੋਟੀ ਵੀ ਨਹੀਂ ਖਾਧੀ ਹੈਗੀ, ਦੇਖ ਲਓ। ਮੌਸਮ ਹੋਇਆ ਪਿਆ ਤੇ ਹਵਾ ਦੀ ਆਵਾਜ਼ ਬਹੁਤ ਕਰਦਾ। ਸਾਡੇ ਪ੍ਰਧਾਨ ਸਾਹਿਬ ਨੇ ਪੂਰੀ ਹਾਲਤ ਕਰਾ ਰੱਖੀ ਆ ਤੱਕ ਤੇ ਕੀ ਕਹਿੰਦੇ ਬਾਦਲ ਬਣੇ ਪਏ, ਚਿੱਟੀ ਟੀ-ਸ਼ਰਟ, ਨੀਲੀ ਪੱਗ ਹੈ ਪ੍ਰਧਾਨ।
ਅਸੀਂ ਬਾਦਲਾਂ ਨੂੰ ਘੱਟ ਆ।
ਬਾਦਲ ਸਾਡੀ ਕੀ ਰੀਸ ਕਰ ਲੂਗਾ ਕਿ ਨਹੀਂ?
ਇੱਕ ਦਿਨ ਰਾਜਾ ਕਹਿੰਦਾ, ਇੱਕ ਦਿਨ ਰਾਜਾ ਕਹਿੰਦਾ, ਮੈਨੂੰ ਤੁਹਾਡੇ ਨਾ ਪੁਰਾਣੇ ਦਿਨ ਯਾਦ ਆਏ ਨੇ, ਜੇ ਤੁਸੀਂ ਉਰੇ ਟ੍ਰੇਨ ਤੋਂ ਆਉਂਦੇ ਹੁੰਦੇ ਸੀ ਨਾ ਸਾਨੂੰ ਲੈਣ ਵਾਸਤੇ, ਤਾਂ ਪੈਸੇ ਲੱਗੇ ਹੋਏ ਸੀ, ਕਹਿੰਦਾ ਯਾਦ ਆਉਂਦਾ ਸੀ।
ਹੈਂ? ਹਾਂ, ਅੱਛਾ, ਉਹ ਚੀਜ਼ਾਂ ਯਾਰ ਵਧੀਆ ਵੀ ਹਨ ਨਾ। ਉਦੋਂ ਗਾਣੇ ਵੀ ਇਸ ਹਿਸਾਬ ਨਾਲ ਚੱਲਦੇ, ਤੇਰਾ ਲਿਖ ਦੂੰ ਸਫੈਦਿਆਂ ਦੇ ਨਾਮ ਬਿੱਲੋ ਨੀ ਜੀਟੀ ਰੋਡ ਦੇ ਉੱਤੇ।
ਹਾਂ ਹਾਂ ਹਾਂ, ਸਾਡੀ ਪੁਰਾਣੀ ਯਾਦਾਂ ਨੇ।
ਹੁਣ ਉਤਰੇ ਕਿੱਥੇ ਆ। ਸਾਡਾ ਸਟੇਸ਼ਨ ਆ, ਸਾਨੂੰ ਨੀਅਰ ਪੈਂਦਾ। ਬੜਾ ਅਸੀਂ ਟ੍ਰੇਨਾਂ 'ਚ ਧੱਕੇ ਖਾਦੇ। ਜਿਹੜਾ ਰਾਤ ਨੂੰ 12 ਵਜੇ ਟ੍ਰੇਨ ਆਉਂਦੀ ਹੁੰਦੀ ਸੀ, ਜਿਹੜੀ ਪਿੰਡ ਜਾਂਦੀ ਹੁੰਦੀ ਸੀ ਕਿ ਨਹੀਂ। ਤੇ ਉਹ ਸੀ ਸਟੇਸ਼ਨ ਸਾਹਮਣੇ, ਮੈਂ ਤੁਹਾਨੂੰ ਦਿਖਾਉਂਦੀ ਆ।
ਕਦੇ ਰੇਲਵੇ ਸਟੇਸ਼ਨ, ਕਦੇ ਰੇਲਵੇ ਸਟੇਸ਼ਨ ਗਏ ਹੀ ਨਹੀਂ ਅਸੀਂ।
ਉਹ ਸੀ ਸਾਹਮਣੇ। ਜਾ ਕੇ ਆਵਾਂਗੇ ਕਦੇ, ਵੀਡੀਓ ਸ਼ੂਟ ਕਰਕੇ ਲਿਆਵਾਂਗੇ, ਉਦਾਂ ਹੀ ਘੁੰਮ ਕੇ ਆਵਾਂਗੇ ਕਿ ਨਹੀਂ। ਯਾਦਾਂ ਨੇ ਇਹ।
ਹਾਂ ਹਾਂ, ਸਹੀ ਗੱਲ ਹੈ।
ਉਦੋਂ ਆਪਾਂ ਵਲੌਗਿੰਗ ਨਹੀਂ ਕਰਦੇ ਜਦੋਂ ਆਪਾਂ
ਅਸੀਂ ਉਹ ਉੱਥੋਂ ਤੁਰ ਕੇ ਆਉਂਦੇ ਸੀ ਉਰੇ ਤੱਕ, ਸਾਨੂੰ ਕੋਈ ਨਾ ਕੋਈ ਲੈਣ ਵਾਸਤੇ ਆ ਜਾਂਦਾ ਸੀਗਾ, ਜਾਂ ਆਪਾਂ ਉਸ ਸਾਈਡ ਤੋਂ ਰਸਤਾ ਹੁੰਦਾ ਕੱਚਾ, ਉੱਧਰ ਦੀ ਜਾਂਦੇ ਹੁੰਦੇ ਸੀਗੇ।
ਕਈ ਵਾਰ ਤੁਰ ਕੇ ਵੀ ਜਾਂਦੇ ਨੇ। ਹਾਂ ਹਾਂ, ਸਹੀ ਗੱਲ ਹੈ। ਕਿੰਨਾ ਵਧੀਆ ਲੱਗ ਰਿਹਾ ਨਾ।
ਹਾਂ, ਰਾਜੇ ਨੂੰ ਪਤਾ ਨਹੀਂ ਕਿੱਥੋਂ ਯਾਦ ਆ ਗਈ।
ਚਲੋ ਰਾਜਾ, ਹੁਣ ਪੁਰਾਣੀ ਚੀਜ਼ਾਂ ਵੇਂਦਾ ਨਾ, ਜਦੋਂ ਦੂਰ ਹੋ ਜਾਏ ਫਿਰ ਬੰਦੇ ਨੂੰ ਪਰਿਵਾਰ ਦੀਆਂ ਗੱਲਾਂ ਬਹੁਤ ਕਮੀਆਂ ਪੇਸ਼ੀਆਂ ਨਾ ਯਾਦ ਆਉਂਦੀਆਂ ਹੁੰਦੀਆਂ ਨੇ। ਲਓ, ਮੌਸਮ ਵੀ ਠੰਡਾ ਹੋ ਗਿਆ, ਮੌਸਮ ਤਰਸ ਆ ਗਿਆ ਵੀ ਜੇ ਵਿਚਾਰਾ ਕਿਤੇ ਘੁੱਗੀਆਂ ਨਾਲ ਜੋੜਾ ਚੱਲਾ ਤੇ ਮੈਂ ਕਿਤੇ ਛਾਂ ਹੀ ਕਰਦਾ ਹੈ।
ਤੇ ਅਮਨ ਕਹਿੰਦੀ ਸੀ ਅੱਜ ਮੌਸਮ ਪੂਰਾ ਸੁਹਾਣਾ ਆ ਤੇ ਅੱਜ ਆਪਾਂ ਚੱਲਾਂਗੇ ਸਕੂਟੀ ਤੇ, ਤੇ ਅਸੀਂ ਦੋਨੇ ਜਾਣੇ ਨਾ।
ਗੇਟ ਲਾਦਾ ਕਿ ਰਹਿਣ ਦਾ?
ਗੇਟ ਆ, ਬੱਚੇ ਆਉਣ ਵਾਲੇ ਨੇ, ਗੇਟ ਖੁੱਲ੍ਹਾ ਹੀ ਰਹਿਣ ਦੋ।
ਜਵਾਕ ਆਉਣ ਵਾਲੇ ਨਾ, ਖੁੱਲਾ ਰਹਿਣ ਦਾ।
ਤੇ ਅਮਨ ਨੇ ਵੀ ਮੈਨੂੰ ਵੀ ਭਜਾ ਦਿੱਤਾ ਤੇ ਆਪ ਵੀ ਭਿੱਜ ਗਈ।
ਪਤਾ ਨਹੀਂ ਭੇਜਾਂਗੇ। ਮੇਰਾ ਸੂਟ ਦੇਖੋ ਹਾਲ ਬਣਿਆ, ਗਿੱਲਾ ਥੱਲੋਂ ਨਾ, ਥੱਲੜੇ ਪਾਸੇ ਗਿੱਲਾ ਹੋ ਗਿਆ, ਸਲਵਾਰ ਵੀ ਕਮੀਜ਼ ਇੰਨਾ ਲੰਬਾ ਲੱਗ ਰਿਹਾ ਹੁਣ ਗਿੱਟਿਆਂ 'ਚ ਆ ਜਾ। ਤੇ ਘਰੇ ਦੋ ਗੱਡੀਆਂ ਹੋਣ ਦੇ ਬਾਵਜੂਦ ਵੀ ਅਸੀਂ ਸਕੂਟੀ ਤੇ ਗਏ।
ਤੇ
ਤੇ ਦੇਖ ਲਓ ਜੀ, ਇਹਨੂੰ ਕਹਿੰਦੇ ਆ ਮਿਹਨਤ ਨਾ। ਤੇ ਕੁਝ ਭੈਣਾਂ ਨੂੰ ਐਂ ਲੱਗ ਰਿਹਾ ਵੀ ਸ਼ਾਇਦ ਕੰਮ ਜਾਣ ਕੇ ਲੇਟ ਕਰਦੇ ਆ ਨਾ, ਤੇ ਸਾਡੇ ਦਿਲੋਂ ਇੰਨਾ ਤਾਂ ਲਗਾਤਾਰ ਹੀ ਮੀਂਹ ਪਈ ਜਾ ਰਿਹਾ, ਡਾਈ ਵਾਲੇ ਕੱਪੜੇ ਜਿਹੜੇ ਪ੍ਰੋਪਰ ਡਾਈ ਨਹੀਂ ਹੋ ਰਹੇ।
ਅਮਨ ਨੂੰ ਅੱਜ ਪਤਾ ਸੀ ਵੀ ਮੀਂਹ ਪੈਣਾ ਅੱਜ, ਤਾਂ ਵੀ ਅਮਨ।
ਮੈਨੂੰ ਜੇ ਪਤਾ ਹੁੰਦਾ ਤੇ ਮੈਂ ਹੁਣ ਜਿਹੜਾ ਰਹਿ ਗਿਆ ਇੱਥੇ ਭਿੱਜਣਾ, ਅੰਦਰ ਆ ਜਾਓ ਟਾਈਮ ਨਾਲ, ਅੱਧੇ ਗਿੱਲੇ ਅੱਧੇ ਸੁੱਕੇ ਹੋ ਕੇ।
ਹਾਂ ਹਾਂ,
ਲੋ, ਪਰ ਮੀਂਹ 'ਚ ਭਿੱਜਣ ਦਾ ਵੀ ਅਲੱਗ ਹੀ ਮਜ਼ਾ ਪ੍ਰਧਾਨ, ਜਿਹੜਾ ਸਕੂਟੀ 'ਚ ਜਾ ਕੇ ਆਇਆ ਨਾ, ਇਹ ਵੀ ਯਾਦਾਂ ਨੇ ਆਪਣੀਆਂ।
ਅੱਛਾ। ਫਿਰ ਐਂ ਕਰਦੇ ਆ, ਰੋਜ਼ ਸਕੂਟੀ ਤੇ ਵਜ ਕਰਨਾ ਜਦੋਂ ਮੀਂਹ ਆਇਆ ਕਰੂਗਾ, ਠੀਕ ਹੈ?
ਤੇ ਕੋਈ ਗੱਲ ਨਹੀਂ, ਮੈਂ ਕਿਹੜਾ ਦੱਬਦੇ, ਆਪਾਂ ਤਾਂ ਕਹਿੰਦਾ ਵੀ ਚਲੋ ਚਲੋ ਚਲੋ।
ਹਾਂ,
ਲਓ ਜੀ, ਫਿਰ ਆਪਾਂ ਬੱਚਿਆਂ ਵਾਸਤੇ ਕੁਝ ਬਣਾ ਲਈਏ ਫਟਾਫਟ।
ਪਹਿਲਾਂ ਕੱਪੜੇ ਚੇਂਜ ਕਰੀਏ ਆਪਾਂ ਆਪਣੇ।
ਮੈਂ ਤਾਂ ਵੀਡੀਓ ਵੀ ਸ਼ੂਟ ਕਰਨੀ ਸੀ। ਹੋਰ ਕੀ ਕਰਾਂ, ਪਹਿਲਾਂ ਕੱਪੜੇ ਬਦਲੀਏ ਤੇ ਸੁਕਾ ਕੇ ਫਿਰ ਪਾਉਣੇ ਪੈਣਗੇ। ਹਾਏ, ਮੈਂ ਤਾਂ ਪੈਰਾਂ 'ਚ ਪੈਣ ਦਾ ਕਮੀਜ਼ ਵੇਖੋ,
ਇਹ ਮੈਂ ਤਾਂ ਭਾਬੀ ਦੇ ਨਾਲ ਦਾ ਸਿਉਂਤਾ, ਇਹ ਭਾਬੀ ਦੇ ਮੇਜ਼ ਦਾ।
ਮੈਨੂੰ ਵੀ ਇਹ ਲੱਗ ਰਿਹਾ ਵੀ ਸੋਨੂੰ ਦੇ ਨਾਮ ਦਾ ਨਹੀਂ ਬਣਾਤਾ ਕਿਤੇ। ਨਹੀਂ, ਆ ਕੁਝ ਗਿੱਲਾ ਹੋ ਗਿਆ ਨਾ, ਤੇ ਸਲਵਾਰ ਵੀ ਮੈਂ ਕੁਝ ਹੈਵੀ ਸਲਵਾਰ ਬਣਾਈ ਸੀ ਆਪਣੀ, 7.5 ਇੰਚ ਮੂਰੀ ਬਣਾਈ ਸੀ ਕਿਉਂਕਿ ਬਹੁਤ ਸੋਹਣੀ ਲੱਗਦੀ ਹੈ।
ਤੇ ਮੇਰੀ ਗੱਲ ਸੁਣ, ਮੰਮੀ ਨੂੰ ਅੱਜ ਫੋਨ ਨਹੀਂ ਕਰਨਾ?
ਹਾਂਜੀ, ਮੰਮੀ ਨੂੰ ਕਰਨਾ। ਮੰਮੀ, ਮੈਂ ਕਿ ਕੁਲਵਿੰਦਰ ਕਹਿ ਰਹੀ ਸੀ ਵੀ ਪਤਾ ਨਹੀਂ ਕੀ ਕਹਿ ਰਹੇ, ਕਹਿੰਦੇ ਬੇਟੇ ਵੀ ਆਉਣ ਵਾਲੇ ਸਕੂਲ ਤੋਂ। ਤੇ ਮੈਂ ਕਿ ਕੁਲਵਿੰਦਰ ਦੀ ਸੱਸ ਤੇ ਕਿ ਕੁਲਵਿੰਦਰ ਵੀ ਭਈ ਇੰਨੀ ਅੰਗਰੇਜ਼ੀ ਬੋਲਦਾ, ਉਧਰੋਂ ਕੁਲਵਿੰਦਰ ਦੀ ਸੱਸ ਵੀ ਕਰੂਗੀ ਵਧੀਆ ਚਾਹ ਬਣਾਓ ਕੱਪ ਕੱਪ, ਜਿਵੇਂ ਇੱਧਰ ਮੀਂਹ ਨਹੀਂ ਪੈਂਦਾ। ਕਹਿੰਦਾ ਲਓ ਚਾਹ ਬਣਾ ਇੱਕ ਕੱਪ ਵਧੀਆ ਜੀ।
ਹਾਂ,
ਤੇ ਮੈਂ ਤੁਹਾਨੂੰ ਕੱਲ ਕਹਿੰਦੀ ਕਿ ਮੈਂ ਆਪਣੀ ਮੰਮੀ ਨੂੰ ਫੋਨ ਕਰਨਾ,
ਤੇ ਜੇ ਕਿਤੇ ਮੰਮਾ ਨੇ ਦੇਖ ਲਈ ਨਾ ਵੀਡੀਓ ਤੇਰੀ।
ਤੇ ਦੇਵੀ ਮੰਮੀ ਰੋਜ਼ ਹੀ ਬਹਿੰਦੀ ਤੇ।
ਅੱਛਾ, ਤੇ ਜਿੱਦਣ ਕਿਤੇ ਸਾਹਮਣੇ ਟੱਕਰ ਗਈ।
ਹਾਂ, ਸਾਹਮਣੇ ਮੰਮੀ ਨੇ ਫੋਨ ਲਾ ਕੇ ਉੱਤੇ ਖਾਣੀ ਕਰਨੀ ਮੇਰੀ, ਕੀ ਗੱਲ ਤੂੰ ਮੇਰੇ ਨਾਲ ਬੜੀਆਂ ਨਕਲਾਂ ਲਾਉਂਦੀ ਐ। ਤੇ ਮੰਮੀ ਮੈਨੂੰ ਫੋਨ ਕਰ ਸਕਦੀ ਹੈ ਤੇ ਮੈਂ ਨਹੀਂ ਮੰਮੀ ਨੂੰ ਕਰ ਸਕਦੀ, ਕਿਉਂਕਿ ਮੰਮੀ ਦੇ ਫੋਨ 'ਚ ਨਾ ਮੇਰਾ ਨੰਬਰ ਬਲੌਕ ਲਿਸਟ 'ਚ ਪਿਆ ਹੋਇਆ, ਪਤਾ ਨਹੀਂ ਕਿੱਦਾਂ ਪਿਆ ਕਿੱਦਾਂ ਨਹੀਂ। ਪਹਿਲਾਂ ਗਗਨ ਦਾ ਤੇ ਮੇਰਾ, ਗਗਨ ਦਾ ਤੇ ਮੇਰਾ ਹੀ ਪਿਆ ਹੋਇਆ, ਬਾਕੀ ਸਾਰਿਆਂ ਦਾ ਚੱਲਦਾ, ਮੇਰਾ ਤੇ ਗਗਨ ਦਾ ਪਿਆ ਏ।
ਉਹ ਨਿਕਲ ਨਹੀਂ ਰਿਹਾ ਨਾ ਹੁਣ। ਅੱਛਾ, ਹਾਂ,
ਤੇ ਅੱਜ ਮੈਂ ਫੋਨ ਤੇ ਗੱਲ ਕਰਨੀ ਮੰਮੀ ਨਾਲ, ਕਿਉਂਕਿ ਗਾਲਾਂ ਖਾਧੇ ਨੂੰ ਵਾਹਵਾ ਚਿਰ ਹੋ ਗਿਆ ਏ। ਤੇ ਲਓ ਜੀ, ਮੈਂ ਬੱਚਿਆਂ ਵਾਸਤੇ ਸਮਾਨ ਫਟਾਫਟ ਤਿਆਰ ਕਰਾਂ। ਦੁੱਧ ਗਰਮ ਕੀਤਾ ਪਿਆ ਨਾ, ਮੈਂ ਸਵੇਰੇ ਲੇਟ ਉੱਠੀ ਆ।
ਦੁੱਧ ਤਾਂ ਗਰਮ ਕੀਤਾ। ਹਾਂ,
ਹੈਂ, ਲਾਈਟ ਗਈ ਹੋਈ ਹੈ। ਪ੍ਰਧਾਨ, ਫਾਲਤੂ ਲਾਈਟਾਂ ਬੰਦ ਕਰੋ। ਦੇਖੋ ਸਾਡੇ ਬੈੱਡ ਦੇ ਹਾਲਾਤ। ਕੱਲ ਸਾਡਾ ਬੈੱਡ ਸਾਰਾ ਖਾਲੀ ਕੀਤਾ ਪਿਆ ਸੀ ਅਸੀਂ, ਤੇ ਹੁਣ ਸਾਰੇ ਅਸੀਂ ਫੇਰ ਪੈਕ ਕੀਤੇ ਰਾਤ ਦੇ ਕੋਰੀਅਰ।
ਇੰਨੇ ਕਮਰੇ ਹੋਣੇ ਦੇ ਬਾਵਜੂਦ ਵੀ ਸਾਡੇ ਘਰੇ ਖਲਾਰਾ ਪਿਆ ਹੀ ਹੁੰਦਾ ਹੈ।
ਇਹ ਯਾਰ ਖਲਾਰਾ ਨਹੀਂ ਹੈਗਾ, ਇਹ ਸਾਡੀ ਰੋਜ਼ੀ ਰੋਟੀ ਹੈ, ਇਹ ਸਾਡਾ ਬਿਜ਼ਨਸ ਹੈ ਇਹ, ਠੀਕ ਹੈ ਨਾ?
ਰੋਜ਼ੀ ਰੋਟੀ ਨਹੀਂ, ਕਹਿਣ ਦਾ ਮਤਲਬ ਇਹ ਹੈ ਯਾਰ, ਤੂੰ ਨਾ ਗੱਲ ਨੂੰ ਨਾ ਪੁੱਠਾ ਨਾ ਚੱਕ ਜੇ।
ਹੌਲੀ ਹੌਲੀ ਇੰਨਾ ਕੁ ਕੰਮ ਸਾਡਾ, ਹੌਲੀ ਹੌਲੀ ਇੰਨਾ ਕੁ ਕੰਮ ਵੱਧ ਜਾਣਾ, ਮੈਨੂੰ ਲੱਗਦਾ ਕਿ ਸਾਨੂੰ ਪੂਰੇ ਘਰ ਦੇ ਵਿੱਚ ਸਾਡਾ ਕੱਪੜਾ ਹੀ ਕੱਪੜਾ ਹੋਇਆ ਜਾਣਾ, ਸਾਨੂੰ ਇੱਕ ਘਰ ਹੋਰ ਲੈਣਾ ਪੈਣਾ ਹੈ।
ਤੇ ਪਰਮਾਤਮਾ ਮਿਹਰ ਕਰੇ, ਆਪਾਂ ਛੇਤੀ ਦੀ ਬੁਟੀਕ ਬਣਾਈ ਆਪਣਾ, ਤੇ ਬੁਟੀਕ 'ਚ ਰੱਖੀ ਆਪਾਂ ਆਪਣੇ ਕੱਪੜੇ ਨਾ ਸਾਰੇ ਜਿਹੜੇ ਵੀ ਹੋਣਗੇ।
ਹੁਣ ਤੁਸੀਂ ਦੇਖੋ ਆ ਸਾਰਾ ਹੋਰ ਹੋਰ ਹੁਣ ਸਾਰੇ ਤੱਕ ਪਏ ਨੇ, ਸਾਰੇ ਲਿਫਾਫੇ 'ਚ ਪਾ ਪਾ ਕੇ ਅੱਡ ਅੱਡ ਕਰਕੇ ਰੱਖੇ ਪਏ, ਨਾਮ ਮੈਂਸ਼ਨ ਕਰਕੇ ਵੀ ਕਿਹੜੇ ਸੂਟ ਕਿੰਨਾ ਦੇ ਨੇ, ਕਿੰਨਾ ਦੇ ਨਹੀਂ ਹੈਗੇ। ਬੜੇ ਸੋਹਣੇ ਸੋਹਣੇ ਸੂਟ ਬਣੇ। ਆਹ ਪ੍ਰਿੰਟ ਮੈਨੂੰ ਬੜਾ ਸੋਹਣਾ ਲੱਗ ਰਿਹਾ ਇੱਕ ਆਹ ਵਾਲਾ ਦੇਖੋ। ਤੇ ਇਹ ਆਪਾਂ ਆਪਣੇ ਨਿਊ ਕਾਰਡ ਜਿਹੜੇ ਨੇ ਰੈਡੀ ਕਰਵਾਏ ਨੇ, ਤੇ ਇਹ ਬੜਾ ਸੋਹਣਾ ਬਣਿਆ। ਇਹ ਫਰੋਕ ਸੂਟ ਬਣਿਆ, ਬਹੁਤ ਪਿਆਰਾ ਬਣਿਆ ਹੋਇਆ ਜੀ। ਦੁਪੱਟਾ ਰਹਿ ਗਿਆ ਚੱਕਣਾ ਟੇਲਰ ਕੋਲੋਂ, ਉਹ ਪਾਉਣਾ ਵਿੱਚ।
ਕੋਈ ਗੱਲ ਨਹੀਂ, ਮੀਂਹ
ਸਵੇਰੇ ਕੋਰੀਅਰ ਜਾਣਗੇ, ਬਹੁਤ ਸਾਰੇ ਸੂਟ ਕੋਰੀਅਰ ਸਵੇਰੇ ਜਾਣਗੇ ਇਹ। ਯਾਰ ਤੁਸੀਂ ਜੇ ਬੈਂਕ 'ਤੇ ਜਾਣਾ, ਤੁਸੀਂ ਉਹ ਪਤਾ ਕਰ ਆਉਂਦੇ।
ਹਰ ਹਾਲ 'ਚ ਆਪਾਂ ਉਰੀ ਕੱਢ ਲੈਂਦੇ ਹਾਂ।
ਉਰੇ ਕੱਢ ਲੋਗੇ? ਫਿਰ ਮੈਨੂੰ ਕੱਢ ਕੇ ਦੋ।
ਹਾਂ, ਕੱਢ ਲੈਂਦੇ ਹਾਂ।
ਪਤਾ ਉਹਨਾਂ ਦੇ ਮੈਸੇਜ, ਉਹ ਵੀ ਪਰੇਸ਼ਾਨ ਹੁੰਦੇ ਤੇ ਆਪਾਂ ਵੀ ਪਰੇਸ਼ਾਨ ਹੋ ਰਹੇ ਆ। ਉਹਨਾਂ ਨੂੰ ਇਹ ਲੱਗ ਰਿਹਾ ਪਤਾ ਨਹੀਂ ਵੀ ਇਹਨਾਂ ਨੂੰ ਪਤਾ ਨਹੀਂ ਲੱਗਿਆ ਹੈਗਾ।
ਆਪਾਂ ਇਹਨਾਂ ਦਾ ਸਕਰੀਨਸ਼ਾਟ ਲੈ ਕੇ ਭੇਜ ਦਿੰਦੇ ਹਾਂ, ਜਿਹੜੇ ਇਹ 'ਚ ਟ੍ਰਾਂਜੈਕਸ਼ਨ ਆਈ ਹੋਈ ਨੇ।
ਆਹੋ, ਉਨੀ ਤਰੀਕ ਦੇ ਭੇਜ ਦਿੰਦੇ ਆ, ਮੰਨ ਜਾਣਗੇ ਨਾ ਉਹ।
ਹਾਂ, ਜੇ ਸੈਟੀਸਫਾਈ ਨਹੀਂ ਹੋਣਗੇ ਫਿਰ ਆਪਾਂ ਬੈਂਕ 'ਚ ਕਢਵਾ ਕੇ ਦੇ ਦਾਂਗੇ,
ਹਾਂ, ਓਕੇ। ਨਹੀਂ, ਬੈਂਕ ਦੇ ਵੀ ਆਪਾਂ ਘਰੇ ਕੱਢ ਸਕਦੇ ਆ, ਘਰੇ ਕੱਢ।
ਹਨਾ? ਹੈਂ, ਕੱਢ ਤਾਂ ਸਕਦੇ ਹਾਂ, ਬਟ ਉਹਦਾ ਲੌਗਇਨ ਪਾਸਵਰਡ ਜਾਂ ਮੈਨੂੰ ਸ਼ਾਇਦ ਯਾਦ ਨਹੀਂ ਹੈਗਾ, ਦੇਖਣਾ ਪਊਗਾ।
ਹਾਏ, ਤੇ ਚੱਕਰ ਨਾ ਪੈ ਜਾਏ ਕਿਤੇ।
ਦੇਖਦੇ ਹਾਂ, ਚਲ ਮੈਂ ਕਰਕੇ ਦੇਖਦਾ ਇੱਕ ਵਾਰੀ।
ਹੋਰ ਤੁਸੀਂ ਕਰੋ ਮਾੜਾ ਜਿਹਾ, ਮੈਂ ਪਿਆਜ਼ ਪਿਊਜ਼ ਕੱਟ ਲਾਂ ਬੱਚਿਆਂ ਜੋਗੇ। ਚੰਗਾ, ਚਾਹ ਤੁਹਾਡੇ ਵਾਸਤੇ ਬਣਾਉਂਗੀ।
ਮੇਰੇ ਵਾਸਤੇ ਵੀ ਬਣਾ ਦੀ ਚੰਗਾ।
ਮੈਂ ਸਵੇਰ ਦੀ ਰੋਟੀ ਨਹੀਂ ਖਾਧੀ, ਮੈਂ ਹੀ ਭੁੱਖੀ ਫਿਰਦੀ ਪਈ ਹਾਂ ਸਵੇਰ ਦੀ, ਹਿਸਾਬ ਲਾ ਲਓ।
ਹਾਂ ਹਾਂ, ਤੂੰ ਖਾਣ ਵਾਲੀ ਸੀ ਨਾ।
ਮੈਂ ਮਰਨਾ ਨਹੀਂ ਤੇ ਹੋਰ ਕੀ ਹੈ। ਡਾਕਟਰ ਨੇ ਕਿਹਾ ਵੀ ਰੈਸਟ ਕਰਨੀ, ਪ੍ਰੋਪਰ ਖਾਣਾ ਧਿਆਨ ਨਾਲ, ਹਨਾ, ਟਾਈਮ ਨਾਲ, ਤੇ ਉਹਨਾਂ ਧਿਆਨ ਨਹੀਂ ਹੈਗਾ ਮੇਰਾ। ਤੇ ਮੌਸਮ ਇੰਨਾ ਸੋਹਣਾ ਹੋਇਆ ਪਿਆ ਤੇ ਜੀ ਕਰਦਾ ਵੀ ਕੋਈ ਹੋਵੇ ਤੇ ਕੋਈ ਜਿਹੜਾ ਪਕੌੜੇ ਪਕੂੜੇ ਤੇ ਗੁਲਗੁਲੇ ਗਲਗਲੇ ਬਣਾ ਕੇ ਦੇਵੇ, ਆਪ ਹੀ ਕਰਨਾ ਪੈਣਾ।
ਤੇ ਮੈਨੂੰ ਗੁਲਗੁਲੇ ਵੀ ਨਹੀਂ ਕੱਢੇ ਫਤਿਹ ਕਿੰਨਾ ਕਹਿ। ਤੇ ਹਾਂ, ਕੀ ਕਹਿ ਰਹੀ ਸੀ? ਗੁਲਗੁਲੇ ਕੀ?
ਉਹ ਵੀਰਵਾਰ ਨੂੰ ਬਣ ਜਾਣੇ ਆਪਣੇ ਦੂਜ ਹੈ।
ਅੱਛਾ, ਤੇ ਮਤਲਬ ਉਸ ਦਿਨ ਦਾ ਵੇਟ ਕਰੀਏ ਆਪਾਂ, ਹੈਂ?
ਫਿਰ ਫਿਰ ਕੱਲ੍ਹ ਦਾ ਦਿਨ ਤਾਂ ਵਿੱਚ ਰਹਿ ਗਿਆ ਵੇਟ ਕਰਨ ਨੂੰ, ਗੋਡੇ ਰਹਿ ਗਏ ਵਿੱਚ। ਹੁਣ ਤੁਸੀਂ ਐਂ ਕਰਿਓ, ਤੁਸੀਂ ਜਾਣਾ ਨਾ ਹੁਣ, ਮੈਂ ਘਿਓ ਤਾਂ ਅੱਜ ਮੈਂ ਘਰੇ ਕੱਢ ਲੈਣੀ ਆ, ਰਿੜਕਣ ਵਾਲਾ ਪਿਆ ਰਿੜਕ ਲੈਣੀ ਆ।
ਹੂੰ,
ਤੇ ਤੁਸੀਂ ਨਾ ਗੁੜ ਗੁੜ ਲੈ ਆਇਓ ਜਗਾ, ਗੁੜ ਤੇ ਸ਼ੱਕਰ ਵਗੈਰਾ, ਠੀਕ ਹੈ?
ਓਕੇ, ਠੀਕ ਹੈ,
ਟਮਾਟਰ ਕੱਢਿਓ ਫਰਿੱਜ ਚੋਂ।
ਕੱਢਦੇ ਹਾਂ।
ਕਿੰਨੇ?
ਇੱਕ ਬਹੁਤ ਹੈ।
ਇੱਕ?
ਹਰੀ ਮਿਰਚ ਹੋਣੀ ਹੈ।
ਹਰੀ ਮਿਰਚ ਵਾਧੂ। ਦੋ ਬਹੁਤ ਨੇ ਹਰੀ ਮਿਰਚਾਂ।
ਤੇ ਚੋਰ ਫੜਿਆ ਗਿਆ ਜੀ। ਕੱਲ ਬਹੁਤ ਸਾਰੇ ਕਮੈਂਟ ਆ ਰਹੇ ਸੀ ਵੀ ਦੀਦੀ ਚੋਰ ਦਾ ਪਤਾ ਲੱਗਿਆ, ਕੱਦੂ ਚੋਰ ਦਾ।
ਚੋਰ ਆਪਣਾ ਵੀ ਮੰਨ ਗਿਆ।
ਹਾਂ, ਅਸੀਂ ਚੋਰ ਨੂੰ ਕੋਈ ਬਸ ਇੰਨਾ ਕਿਹਾ ਵੀ ਅਸੀਂ ਹੁਣ ਕੈਮਰੇ ਚੈੱਕ ਕਰਦੇ ਪਏ ਨੇ ਵੀ ਸਾਡਾ ਕੱਦੂ ਕਿਹਨੇ ਤੋੜਿਆ, ਤੇ ਚੋਰ ਆਪੇ ਹੀ ਕਹਿੰਦਾ ਪਰਾਂ ਜਾ ਕੇ, ਕਹਿੰਦਾ, ਕੁਲਵਿੰਦਰ ਮੇਰੀ ਗੱਲ ਸੁਣ, ਵੀ ਰੌਲਾ ਨਾ ਪਾਈਂ, ਕੱਦੂ ਮੈਂ ਤੋੜਿਆ। ਤੇ ਉਹ ਕਾਹਦਾ ਚੋਰ ਜਿਹੜਾ ਮੰਨ ਹੀ ਗਿਆ ਕਿ ਨਹੀਂ, ਕੱਚਾ ਚੋਰ ਹੀ, ਚੋਰ ਕੱਚੇ ਪੈਰੀਂ ਜਾਇਆ ਤੇ ਕੱਚਾ ਹੀ ਚੋਰ ਤਾਂ ਹੀ ਮੰਨ ਗਿਆ ਛੇਤੀ।
ਤੇ ਅਮਨ ਨੇ ਮੇਰੀ ਡਿਊਟੀ ਲਾਤੀ ਚਾਹ ਬਣਾਉਣ ਤੇ, ਕਹਿੰਦੇ ਤੁਸੀਂ ਚਾਹ ਬਣਾਓ, ਕਿਉਂਕਿ ਅਮਨ ਕਹਿੰਦੀ ਮੈਥੋਂ ਇੰਨੇ ਕੰਮ ਨਹੀਂ ਹੋਣੇ, ਤੇ ਤੁਸੀਂ ਮੇਰੇ ਨਾਲ ਹੈਲਪ ਕਰਾਇਆ ਕਰੋ। ਹੁਣ ਤੁਸੀਂ ਦੇਖ ਲਓ, ਅਮਨ ਕਹਿੰਦੀ, ਅਮਨ ਨਾਲੇ ਕਹਿ ਦਿੰਦੀ ਕਦੇ ਕਦੇ ਵੀ ਤੁਸੀਂ ਮੇਰੀ ਹੈਲਪ ਨਹੀਂ ਕਰਾਉਂਦੇ ਨਾਲ।
ਮੈਂ ਤਾਂ ਕਦੀ ਹੋਈ ਨਹੀਂ ਕਿ ਕਿਉਂ ਪ੍ਰਧਾਨ ਤੁਸੀਂ ਮੈਨੂੰ ਭੰਡਣ ਲੱਗੇ ਹੋਏ ਹੋ?
ਭੰਡਦਾ ਥੋੜ੍ਹੀ ਮੈਂ।
ਮੈਂ ਤੇ ਅਰਦਾਸਾਂ ਕਰਦੀ ਹਾਂ ਮਾਲਕ ਅੱਗੇ, ਪਹਿਲੇ ਪੈਰ ਉੱਠ ਕੇ, ਸੱਚੇ ਪਾਤਸ਼ਾਹ, ਜਿਹੋ ਜਿਹਾ ਮੇਰਾ ਪਤੀ ਸਭ ਨੂੰ ਦੇਈਂ, ਪਰ ਮੇਰੇ ਵਾਲਾ ਨਾ ਕਿਸੇ ਨੂੰ ਦੇਈਂ, ਮੇਰੇ ਵਾਲਾ ਮੈਨੂੰ ਦੇਈਂ ਬਸ।
ਅੱਛਾ।
ਹਾਂ, ਠੀਕ ਹੈ।
ਸਭ ਦੇ ਵਰਗਾ, ਮਤਲਬ ਮੇਰੇ ਵਰਗਾ ਦੇਵੇ ਹੈਂ ਸਭ ਨੂੰ।
ਹਾਂ। ਤੇ ਜਿਹੜੀਆਂ ਭੈਣਾਂ ਨੇ ਸਿਮਰਨ ਦਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੋਇਆ, ਪਲੀਜ਼ ਸਾਰੇ ਜਾਣੇ ਸਿਮਰਨ ਦੇ ਚੈਨਲ ਨੂੰ ਸਪੋਰਟ ਕਰੋ।
ਸਾਡੀ ਗੁੜੀਆ ਦਾ ਚੈਨਲ ਹੈਗਾ ਜੀ, ਹਾਂ, ਸਿਮਰਨ ਲਾਈਫ ਸਟਾਈਲ।
Simran sim can life.
Simran can life ਨਾ?
ਹਾਂ, ਮਤਲਬ ਵੀ ਸਿਮਰਨ ਕੈਨੇਡਾ ਲਾਈਫ।
ਹਾਂ, ਸਿਮਰਨ ਕੈਨੇਡਾ ਲਾਈਫ।
ਹਾਂ, ਤੇ
ਉਹਨੂੰ ਚੈਨਲ ਸਬਸਕ੍ਰਾਈਬ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਉਹਨੂੰ ਸਪੋਰਟ ਕਰਨਾ ਵੱਧ ਤੋਂ ਵੱਧ ਆਪਣੀ ਗੁੜੀਆ ਦੀ ਜਿਹੜੇ ਚੈਨਲ ਹੈ। ਜਿਵੇਂ ਸਾਨੂੰ ਪਿਆਰ ਕੀਤਾ ਨਾ, ਸਾਡੇ ਵਲੌਗ ਨੂੰ, ਸਾਡੇ ਚੈਨਲ ਨੂੰ ਪਿਆਰ ਕੀਤਾ, ਐਵੇਂ ਉਸ ਬੱਚੇ ਦੇ ਚੈਨਲ ਨੂੰ ਵੀ ਬਹੁਤ ਬਹੁਤ ਪਿਆਰ ਕਰਨਾ ਆਪਾਂ ਨੇ।
ਕਿਉਂਕਿ ਤੁਸੀਂ ਕੁਝ ਵੀ ਕੈਨੇਡਾ ਬਾਰੇ ਪੁੱਛਣਾ ਚਾਹੁੰਦੇ ਹੋ, ਕਿ ਉਧਰ ਕੰਮ ਕਾਰ ਦੇ ਕੀ ਹਾਲਾਤ ਨੇ, ਸਟੂਡੈਂਟ ਲਾਈਫ ਕਿੱਦਾਂ ਦੀ ਹੈ, ਤੁਸੀਂ ਬੇਟੀ ਨੂੰ ਕਮੈਂਟ ਕਰ ਸਕਦੇ ਹੋ ਤੇ ਉਹ ਤੁਹਾਨੂੰ ਜ਼ਰੂਰ ਦੱਸੇਗੀ ਉਹ।
ਓਕੇ, ਚਲੋ ਮੈਂ ਚਾਹ ਬਣਾਉਣਾ, ਚਾਹ ਬਣਾਉਣ ਤੋਂ ਬਾਅਦ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਤੇ ਬੱਚੇ ਵੀ ਆਉਣ ਵਾਲੇ ਨੇ ਤੇ ਬੱਚਿਆਂ ਨਾਲ ਵੀ ਮਿਲਵਾਉਂਦੇ ਹਾਂ। ਬਣੇ ਰਹੋ ਵਲੌਗ ਦੇ ਵਿੱਚ। ਤੇ ਇੱਕ ਅਮਨ ਦੀ ਜਿਹੜੀ ਖਾਸ ਗੱਲ ਹੈ, ਉਹ ਮਤਲਬ ਅਮਨ ਕਹਿਣਾ ਚਾਹੁੰਦੀ ਹੈ। ਅਮਨ, ਕੀ ਹੋ ਗਿਆ? ਕਿਉਂ ਰੋ ਰਹੀ ਹੈ?
ਰੋ ਰਹੀ ਹਾਂ।
ਅਮਨ ਕਹਿੰਦੀ ਤੁਸੀਂ ਸਾਡੇ ਜਿਹੜੇ ਚੈਨਲ ਨੂੰ ਨਾ, ਜਿਹੜੇ ਵੀ ਸਾਡੇ
ਲਾਈਕ ਨਹੀਂ ਕਰਦੇ, ਵੀਡੀਓ ਲਾਈਕ ਕਰਨੀ ਭੁੱਲ ਜਾਂਦੇ ਨੇ।
ਹਾਂ।
ਸ਼ੇਅਰ ਵੀ ਨਹੀਂ ਕਰਦੇ, ਲਾਈਕ ਵੀ ਨਹੀਂ ਕਰਦੇ, ਪਤਾ ਨਹੀਂ ਕੀ ਗੱਲ ਹੈ।
ਨਹੀਂ ਅਮਨ, ਰੋ ਨਾ, ਰੋ ਨਾ, ਕਰਿਆ ਕਰਨਗੇ ਹੁਣ ਸਾਰੇ ਜਣੇ, ਠੀਕ ਹੈ? ਸਾਰੇ ਜਣੇ ਆਪਣੇ ਭੈਣ ਭਰਾ ਮਤਲਬ ਲਾਈਕ ਵੀ ਕਰਿਆ ਕਰਨਗੇ, ਸ਼ੇਅਰ ਵੀ ਕਰਿਆ ਕਰਨਗੇ, ਰੋਣਾ ਨਹੀਂ।
ਓਕੇ।
ਠੀਕ ਹੈ?
ਠੀਕ ਹੈ।
ਤੇ ਫਤਿਹ ਜਦੋਂ ਸਕੂਲੋਂ ਆਇਆ ਨਾ, ਫਤਿਹ ਆਪਣੇ ਨਾ ਸਾਰੇ ਕਮਰੇ ਦੇਖਣ ਲੱਗ ਗਿਆ ਵੀ ਮੇਰੀ ਮੰਮਾ ਪਤਾ ਨਹੀਂ ਕਿੱਥੇ ਹੈ, ਮੇਰੀ ਮੰਮਾ ਕਿੱਥੇ ਹੈ। ਤੇ ਮੇਰੇ ਕੋਲ ਆਇਆ, ਕਹਿੰਦਾ, "ਪਾਪਾ, ਮੰਮਾ ਕਿੱਥੇ ਹੈ?" ਤੇ ਇਹਦੀ ਮੰਮਾ ਗਈ ਹੋਈ ਅੱਜ ਸੰਗਰੂਰ, ਪਤਾ ਨਹੀਂ ਸੁਨਾਮ ਗਈ ਹੋਈ ਹੈ ਆਪਣੇ ਸ਼ਾਪਿੰਗ ਕਰਨ ਵਾਸਤੇ। ਤੇ ਮੈਂ ਇਹਨੂੰ ਕਿਹਾ, "ਮੰਮਾ ਤੇਰੀ ਚਲ ਗਈ ਪੁਰਤਗਾਲ ਤੇ ਤੈਨੂੰ ਛੱਡ ਗਈ ਉਰੇ, ਠੀਕ ਹੈ?"
ਉਰੇ ਆ। ਤੇਰੀ ਮੰਮਾ ਚਲੀ ਗਈ ਪੁਰਤਗਾਲ।
ਝੂਠ।
ਤੈਨੂੰ ਉਰੇ ਛੱਡ ਕੇ।
ਮੇਰਾ ਵੀਜ਼ਾ ਲੱਗਿਆ ਹੋਣਾ।
ਕਿਹਦਾ ਵੀਜ਼ਾ ਲੱਗਿਆ ਹੋਣਾ?
ਮੇਰਾ।
ਤੇ ਇੱਕ ਇਹ ਆ ਕੱਲ੍ਹ ਪਰਸੋਂ ਦੀ ਪਤਾ ਨੀ ਸਾਨੂੰ ਮਿਲੀ ਹੈ ਇਹ ਨਾ, ਰੱਸਾ ਟੱਪਣ ਵਾਲੀ, ਇਹਨੂੰ ਪਤਾ ਨੀ ਇੰਗਲਿਸ਼ ਕੀ ਕਹਿੰਦੇ ਨੇ।
ਮੈਨੂੰ ਪਤਾ ਹੈ।
ਹਾਂ।
ਰਸ ਟੱਪ।
ਹੈਂ?
ਰਸ ਟੱਪ।
ਰੈਸਟ ਅਪ?
ਹਾਂ।
ਰੈਸਟ ਅਪ ਥੋੜ੍ਹੀ ਬੋਲਦੇ ਨੇ ਇਹਨੂੰ। ਤੇ ਇਹ ਅੱਜ ਇਹੀ ਕਰ ਕਰਕੇ ਪਾਗਲ ਹੋ ਚੱਲਿਆ।
ਪਾਪਾ, ਕਿੰਨਾ ਪਾਣੀ ਆ ਗਿਆ
ਤੇਰੇ ਚ ਫਤਿਹ ਇੰਨੀ ਐਨਰਜੀ ਆਉਂਦੀ ਕਿੱਥੋਂ ਐ? ਹੈਂ?
ਆ ਜਾਂਦੀ ਹੈ।
ਕਿੱਥੋਂ ਆਉਂਦੀ ਹੈ ਇੰਨੀ ਐਨਰਜੀ?
ਮੈਨੂੰ ਕਮਰੇ ਚ ਆਉਂਦੀ ਹੈ।
ਕਮਰੇ ਚ ਆਉਂਦੀ ਹੈ? ਕਿਹੜੇ ਕਮਰੇ ਚ ਆਉਂਦੀ ਹੈ?
ਅਮਨ।
ਹੈਂ?
ਅਮਨ।
ਕੀ ਅਮਨ?
ਬੁਟੀਕ ਚ ਆਉਂਦੀ ਹੈ।
ਅਮਨ ਬੁਟੀਕ ਚ ਆਉਂਦੀ ਹੈ। ਤੇ ਗੱਲ ਸੁਣ ਲਓ ਫਤਿਹ ਦੀ। ਅਮਨ, ਮੈਂ ਫਤਿਹ ਨੂੰ ਪੁੱਛਿਆ, "ਫਤਿਹ, ਤੇਰੇ ਕੋਲ ਇੰਨੀ ਐਨਰਜੀ ਆਉਂਦੀ ਕਿੱਥੋਂ ਹੈ?" ਤੇ ਕਹਿੰਦਾ, "ਮੈਨੂੰ ਅਮਨ ਦੇ ਕਮਰੇ ਚ ਆਉਂਦੀ," ਕਹਿੰਦਾ।
ਪਾਪਾ, ਚਲੋ, ਤੁਹਾਨੂੰ ਇੱਕ ਚੀਜ਼ ਕਰਕੇ ਦਿਖਾਉਣਾ।
ਕੀ?
ਆਓ ਦੀਦੀ, ਤੁਸੀਂ ਵੀ ਆਓ।
ਤੁਹਾਨੂੰ ਇੱਕ ਚੀਜ਼ ਕਰਕੇ ਦਿਖਾਉਣਾ, ਗਾਇਜ਼।
ਪਾਪਾ ਜੀ, ਤੁਸੀਂ ਫੜੋ। ਇੱਕ ਫੜੋ। ਵੀਰੇ, ਇੱਕ ਤੂੰ ਫੜ। ਇੱਕ ਦੇ। ਬਹੁਤ ਘੈਂਟ ਚੀਜ਼ ਹੈ। ਤੁਸੀਂ ਦੇਖੋਗੇ, ਵਾਹ, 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 ਆਈ ਬੜਾ ਹੈ।
ਖੜਾ ਵੀਰੇ, ਮੂੰਹ ਧੋ ਲੈਣ ਦੇ। ਨਹੀਂ, ਥੱਲਿਓਂ ਲੱਗ ਰਿਹਾ, ਥੱਲੇ ਸਾਬਣ ਲੱਗੀ ਹੋਈ ਹੈ।
ਆ ਦੇ।
ਸਾਈਡ ਤੇ ਵੀ, ਹਾਂ।
ਆਪਾਂ ਨੇ ਨਾ ਏਦਾਂ ਤੇ ਕਰਨਾ, ਮੈਂ ਟੱਪੂੰਗਾ।
ਅੱਛਾ, ਜੇ ਨਾ ਟੱਪਿਆ ਗਿਆ ਫੇਰ?
ਟੱਪ ਲੂੰਗਾ, ਬਸ ਮਾੜਾ ਮਾੜਾ ਹੌਲੀ ਕਰਨਾ।
ਓਕੇ।
ਚੱਲ। ਮਾੜਾ ਜਿਹਾ ਹੌਲੀ ਕਰ ਲੈ, ਮਾੜਾ ਜਿਹਾ ਥੱਲੇ ਕਰ ਦੋ, ਫਿਰ ਟੱਪ ਨਹੀਂ ਪਾਊਂਗਾ। ਠੀਕ ਹੈ।
ਚਲੋ।
Ready, ready.
ਚਲੋ।
ਰੁਕ ਜਾ, ਤੁਸੀਂ ਦੇਖੀ।
ਅੱਗੇ ਆ ਨਾ।
ਰੈਡੀ, 1, 2, 3, ਸਟਾਰਟ।
ਲੈ, ਤਾਂ ਆਪ ਹੀ ਭੱਜੀ ਜਾਂਦਾ।
ਇਹ ਪਹਿਲੇ ਹੀ ਟੱਪ ਜਾਂਦਾ 5 ਮਿੰਟ।
ਰੁਕ ਜਾ, ਮੈਂ ਇੱਥੇ ਟੱਪੂੰਗਾ, ਫਿਰ ਤੁਸੀਂ ਘੁਮਾਉਣਾ। ਇੱਕ ਤਰ੍ਹਾਂ।
ਲੈ।
ਫਿਰ ਤੁਸੀਂ।
ਲੈ ਚੱਲ, ਚੱਲ, ਚੱਲ।
ਪਾਪਾ ਯਾਰ, ਇਹਨੂੰ ਆਉਂਦਾ ਹੀ ਨਹੀਂ ਹੈਗਾ।
ਆਂਦਾ, ਪਾਪਾ ਨੂੰ ਵੀ ਆਂਦਾ ਹੈ।
1, 2, 3, ਸਟਾਰਟ।
ਲੈ।
ਚੱਲ ਨੀਤ।
ਅੱਛਾ, ਠੀਕ ਹੈ, ਚੱਲ। ਲੈ।
ਆਉਂਦਾ ਹੀ ਨਹੀਂ ਫਤਿਹ ਨੂੰ।
ਅੱਛਾ, ਅੱਛਾ, ਅੱਛਾ। ਮੈਂ ਜਦੋਂ ਘੁੰਮੂੰਗਾ, ਫਿਰ ਮੈਂ ਇੱਧਰ ਆਊਂਗਾ, ਫਿਰ ਇੱਧਰ ਟੱਪੂੰਗਾ।
ਲੈ, ਇਹ ਤਾਂ ਆਪ ਭੱਜੀ ਜਾਂਦਾ।
ਇਹ ਤਾਂ ਬੌਲਾ ਆ।
ਬੌਲਾ ਹੈ।
ਬੌਲਾ।
ਵੀਰਾ ਕਰੂੰਗਾ ਪਾਪਾ। ਹਾਂ। ਇਹਨੂੰ ਵੀਰਾ।
ਥੋੜਾ ਨੇੜੇ ਹੋ, ਨੇੜੇ ਹੋ ਫਤਿਹ, ਨੇੜੇ ਹੋ ਮਾੜਾ ਜਿਹਾ।
ਬਸ ਅੱਗੇ ਕਰ ਲਓ ਨਾ।
ਚਲੋ।
ਚਲੋ।
1।
ਅੱਛਾ, ਦੇ ਦੇ ਦੇ, ਮੈਂ ਕਰ ਲੂੰਗਾ।
ਨਹੀਂ, ਹੁਣ ਨਹੀਂ, ਚਲੋ ਆਪਣਾ ਪਹਿਲਾਂ ਨਾਸ਼ਤਾ ਉਹ ਕਰੋ।
ਆਮਲੇਟ।
ਖਾਣਾ ਖਾਓ ਪਹਿਲਾਂ।
ਆਮਲੇਟ ਖਾਓ, ਆਮਲੇਟ।
ਹਾਂ, ਚਲੋ।
ਇਹ ਤਾਂ ਮੈਂ ਕਰ ਲੂੰਗਾ।
ਚਲੋ, ਦੁੱਧ ਦੱਧ ਪੀਓ, ਆਮਲੇਟ ਖਾਓ, ਉਦੋਂ ਬਾਅਦ ਫੇਰ ਐਨਰਜੀ ਆਊਗੀ, ਫੇਰ ਕਰਾਂਗੇ ਆਪਾਂ, ਠੀਕ ਹੈ?
ਕੀ?
ਆਹੀ।
ਹਾਂ। ਠੀਕ ਹੈ।
ਸਕਿਪਿੰਗ ਕਹਿੰਦੇ ਨੇ, ਸਕਿਪਿੰਗ।
ਸਕਿਪਿੰਗ?
ਹਾਂ।
ਇਹਦੇ ਨਾਲ ਕੀ ਹੁੰਦਾ?
ਸਕਿਪਿੰਗ ਰੋਪ ਕਹਿੰਦੇ ਨੇ।
ਹਾਂ, ਸਕਿਪਿੰਗ ਰੋਪ।
ਇਹਦੇ ਨਾਲ ਕੀ ਹੁੰਦਾ?
ਇਹਨੂੰ ਇੰਗਲਿਸ਼ ਵਰਡ ਹੈ ਇੰਗਲਿਸ਼ ਦਾ, ਕਹਿੰਦੇ ਇਹਦੇ ਨਾਲ ਕੀ ਹੁੰਦਾ?
ਹੁੰਦਾ ਕੀ ਹੈ ਇਹਦੇ ਨਾਲ ਏਦਾਂ?
ਸਕਿਪਿੰਗ ਮਤਲਬ
ਐਂ ਜੰਪ ਕਰਨਾ।
ਜੰਪ ਕਰਨਾ, ਹਾਂ। ਓਕੇ।